ਗੀਤਕਾਰਾਂ ਨਾਲ ਬਹੁਤ ਧੱਕਾ ਹੁੰਦਾ ਹੈ। ਜਿਹੜੇ ਮੁੰਡੇ ਸਟਰਗਲਰ ਆ ਉਹ ਅਸੀਂ ਕਿਉਂਕਿ ਮੈਨੂੰ ਇੱਕ ਦੋ ਵਾਰੀ ਜੇਲ੍ਹ 'ਚ ਪ੍ਰੋਗਰਾਮ ਲਾਉਣ ਦਾ ਮੌਕਾ ਮਿਲਿਆ ਤਾਂ ਉੱਥੇ ਮਿਲਦੇ ਆ ਕਈ ਬੰਦੇ, ਬਾਈ ਮੈਂ ਲਿਖ- ਲਿਖਦਾ ਬਹੁਤ ਵਧੀਆ ਸੀ, ਮੈਂ ਮ- ਗਾਉਣਾ ਚਾਹੁੰਦਾ ਸੀ। ਆ ਆ ਕੁਛ ਪਹਿਲੀ ਵਾਰੀ ਹੋਇਆ ਵੀ ਜਿਹੜੀ ਇਦਾਂ ਦੀ ਸਟੋਰੀ ਹੈ, ਹੈਗੇ ਇਦਾਂ ਦੇ ਪਾਤਰ ਜੇਲ੍ਹਾਂ 'ਚ ਬੈਠੇ ਆ। ਤੁਹਾਨੂੰ ਐ ਪਤਾ ਲੱਗੂਗਾ ਵੀ ਜਿਹੜਾ ਇੱਕ ਸਟੇਜ ਵਾਲੇ ਸਿੰਗਰ ਦੇ ਪਿੱਛੇ ਦੀ ਸਟੋਰੀ ਕੀ ਜਾਂ ਇੱਕ ਸਥਾਪਿਤ ਸਿੰਗਰ ਤੋਂ ਪਹਿਲਾਂ ਉਹਦੀ ਜ਼ਿੰਦਗੀ ਕੀ ਹੁੰਦੀ ਹੈ, ਉਹ ਦੇਖਣੀ ਚਾਹੀਦੀ ਹੈ।
ਅ, ਸਾਡੇ ਨਾਲ Sandhu Surjit ਭਾਜੀ, ਸਭ ਤੋਂ ਪਹਿਲਾਂ ਤਾਂ ਕਿੱਦਾਂ ਲੱਗੀ ਮੂਵੀ Munda Rockstar ਤੁਸੀਂ ਦੇਖ ਕੇ ਵਾਪਸ?
ਬਹੁਤ ਸੋਹਣੀ ਲੱਗੀ ਬਾਈ ਜੀ, ਸਾਡੀ ਆਪਣੀ ਸੰਗੀਤਕ ਲਾਈਨ ਲਈ ਬਹੁਤ ਵਧੀਆ, ਕਿਉਂਕਿ ਗੀਤਕਾਰਾਂ ਨਾਲ ਬਹੁਤ ਧੱਕਾ ਹੁੰਦਾ ਹੈ। ਜਿਹੜੇ ਮੁੰਡੇ ਸਟਰਗਲਰ ਆ ਉਹ ਅਸੀਂ ਕਿਉਂਕਿ ਮੈਨੂੰ ਇੱਕ ਦੋ ਵਾਰੀ ਜੇਲ੍ਹ 'ਚ ਪ੍ਰੋਗਰਾਮ ਲਾਉਣ ਦਾ ਮੌਕਾ ਮਿਲਿਆ ਤਾਂ ਉੱਥੇ ਮਿਲਦੇ ਆ ਕਈ ਬੰਦੇ, ਬਾਈ ਮੈਂ ਲਿਖ- ਲਿਖਦਾ ਬਹੁਤ ਵਧੀਆ ਸੀ, ਮੈਂ ਮ- ਗਾਉਣਾ ਚਾਹੁੰਦਾ ਸੀ ਜਾਂ ਮੈਂ ਕਿਸੇ ਪਰਚੇ 'ਚ ਫਸ ਗਿਆ।
ਅੱਛਾ, ਰਿਐਲਿਟੀ 'ਚ ਤੁਸੀਂ ਮਤਲਬ ਜੇਲ੍ਹ ਗਾ ਜਾਣ ਦਾ, ਮਤਲਬ ਗਾ- ਗਾਣ ਦਾ?
ਨਹੀਂ, ਪ੍ਰੋਗਰਾਮ ਲਾ ਕੇ ਆਇਆ ਦੋ ਵਾਰੀ, ਹਾਂ ਪ੍ਰੋਗਰਾਮ ਲਾ ਕੇ ਆਇਆ। ਤਾਂ ਉੱਥੇ ਜਦੋਂ ਥੋੜਾ ਬਹੁਤ ਉਹਨਾਂ ਨਾਲ ਗੱਲ ਕਰਨ ਦਾ ਮੌਕਾ ਮਿਲਿਆ ਤਾਂ ਉਹ ਆ ਆ ਕੁਛ ਪਹਿਲੀ ਵਾਰੀ ਹੋਇਆ ਵੀ ਜਿਹੜੀ ਇਦਾਂ ਦੀ ਸਟੋਰੀ ਹੈ, ਹੈਗੇ ਇਦਾਂ ਦੇ ਪਾਤਰ ਜੇਲ੍ਹਾਂ 'ਚ ਬੈਠੇ ਆ, ਤਾਂ ਉਸ ਹਿਸਾਬ ਨਾਲ ਬਹੁਤ ਵਧੀਆ। ਬਾਕੀ ਕਾਪੀਰਾਈਟ ਦਾ ਜਿਹੜਾ ਇਹਨਾਂ ਨੇ ਗੱਲ ਕੀਤੀ ਉਹ ਬਹੁਤ ਵਧੀਆ, ਤੇ ਜਿਹੜਾ ਪਹਿਲੀ ਵਾਰੀ ਹੋਇਆ ਵੀ ਕੰਪਨੀ ਵਾਲਾ ਬਾਈ ਗੁਰਨਾਮ ਸਿੱਧੂ, ਉਹਨਾਂ ਨੂੰ ਪੋਜ਼ਿਟਿਵ ਵਿਖਾਇਆ ਗਿਆ।
ਤੁਸੀਂ ਬੜੇ ਪੁਰਾਣੇ ਸਿੰਗਰ ਹੋ, ਉਸ ਸਮੇਂ ਤਾਂ ਚੀਜ਼ਾਂ ਹੁੰਦੀਆਂ ਨਹੀਂ ਸੀ, ਅੱਜ ਚੀਜ਼ਾਂ ਜ਼ਿਆਦਾ ਜਿਹੜੀਆਂ ਸਿੰਗਰਾਂ ਤੇ ਹੈਵੀ ਹੁੰਦੀਆਂ ਨੇ। ਇਨਸਾਫ ਸਿੰਗਰ ਕਈ ਕੇਸ ਵੀ ਲਾ ਕੇ ਸ਼ਾਇਦ ਇਹਨਾਂ ਚੀਜ਼ਾਂ ਪਿੱਛੇ ਲੜ ਵੀ ਰਹੇ ਨੇ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਹੋ ਰਿਹਾ। ਹੁਣ ਐ ਨਾ ਪ੍ਰਸਾਰ ਵੱਧ ਗਿਆ, ਮ, ਜਿਹੜਾ ਸੋਸ਼ਲ ਮੀਡੀਆ ਆ ਗਿਆ, ਹੋਰ ਕਈ ਕੁਝ ਡਿਜੀਟਲ ਮੀਡੀਆ ਆ ਗਿਆ, ਤਾਂ ਹੁਣ ਵੱਧ ਹੋ ਗਿਆ, ਵੱਧ ਹੋ ਗਿਆ। ਲੀਕ ਛੇਤੀ ਹੁੰਦੀ, ਚੋਰੀ ਛੇਤੀ ਹੁੰਦਾ।
ਦਰਸ਼ਕਾਂ ਨੂੰ ਕੀ ਕਹਿਣਾ ਚਾਹਦੇ ਮੂਵੀ ਬਾਰੇ?
ਮੈਂ ਕਹਿੰਦਾ ਵੇਖਿਓ, ਜ਼ਰੂਰ ਦੇਖਿਓ, ਤੁਹਾਨੂੰ ਐ ਪਤਾ ਲੱਗੂਗਾ ਵੀ ਜਿਹੜਾ ਇੱਕ ਸਟੇਜ ਵਾਲੇ ਸਿੰਗਰ ਦੇ ਪਿੱਛੇ ਦੀ ਸਟੋਰੀ ਕੀ ਜਾਂ ਇੱਕ ਸਥਾਪਿਤ ਸਿੰਗਰ ਤੋਂ ਪਹਿਲਾਂ ਉਹਦੀ ਜ਼ਿੰਦਗੀ ਕੀ ਹੁੰਦੀ ਹੈ, ਉਹ ਦੇਖਣੀ ਚਾਹੀਦੀ ਹੈ। ਬਹੁਤ ਵਧੀਆ। ਗੀਤਕਾਰਾਂ ਨਾਲ ਬਹੁਤ ਧੱਕਾ ਹੁੰਦਾ ਹੈ। ਜਿਹੜੇ ਮੁੰਡੇ ਸਟਰਗਲਰ ਆ ਉਹ ਅਸੀਂ ਕਿਉਂਕਿ ਮੈਨੂੰ ਇੱਕ ਦੋ ਵਾਰੀ ਜੇਲ੍ਹ 'ਚ ਪ੍ਰੋਗਰਾਮ ਲਾਉਣ ਦਾ ਮੌਕਾ ਮਿਲਿਆ ਤਾਂ ਉੱਥੇ ਮਿਲਦੇ ਆ ਕਈ ਬੰਦੇ, ਬਾਈ ਮੈਂ ਲਿਖ- ਲਿਖਦਾ ਬਹੁਤ ਵਧੀਆ ਸੀ, ਮੈਂ ਮ- ਗਾਉਣਾ ਚਾਹੁੰਦਾ ਸੀ। ਆ ਆ ਕੁਛ ਪਹਿਲੀ ਵਾਰੀ ਹੋਇਆ ਵੀ ਜਿਹੜੀ ਇਦਾਂ ਦੀ ਸਟੋਰੀ ਹੈ, ਹੈਗੇ ਇਦਾਂ ਦੇ ਪਾਤਰ ਜੇਲ੍ਹਾਂ 'ਚ ਬੈਠੇ ਆ। ਤੁਹਾਨੂੰ ਐ ਪਤਾ ਲੱਗੂਗਾ ਵੀ ਜਿਹੜਾ ਇੱਕ ਸਟੇਜ ਵਾਲੇ ਸਿੰਗਰ ਦੇ ਪਿੱਛੇ ਦੀ ਸਟੋਰੀ ਕੀ ਜਾਂ ਇੱਕ ਸਥਾਪਿਤ ਸਿੰਗਰ ਤੋਂ ਪਹਿਲਾਂ ਉਹਦੀ ਜ਼ਿੰਦਗੀ ਕੀ ਹੁੰਦੀ ਹੈ, ਉਹ ਦੇਖਣੀ ਚਾਹੀਦੀ ਹੈ।
ਅ, ਸਾਡੇ ਨਾਲ Sandhu Surjit ਭਾਜੀ, ਸਭ ਤੋਂ ਪਹਿਲਾਂ ਤਾਂ ਕਿੱਦਾਂ ਲੱਗੀ ਮੂਵੀ Munda Rockstar ਤੁਸੀਂ ਦੇਖ ਕੇ ਵਾਪਸ?
ਬਹੁਤ ਸੋਹਣੀ ਲੱਗੀ ਬਾਈ ਜੀ, ਸਾਡੀ ਆਪਣੀ ਸੰਗੀਤਕ ਲਾਈਨ ਲਈ ਬਹੁਤ ਵਧੀਆ, ਕਿਉਂਕਿ ਗੀਤਕਾਰਾਂ ਨਾਲ ਬਹੁਤ ਧੱਕਾ ਹੁੰਦਾ ਹੈ। ਜਿਹੜੇ ਮੁੰਡੇ ਸਟਰਗਲਰ ਆ ਉਹ ਅਸੀਂ ਕਿਉਂਕਿ ਮੈਨੂੰ ਇੱਕ ਦੋ ਵਾਰੀ ਜੇਲ੍ਹ 'ਚ ਪ੍ਰੋਗਰਾਮ ਲਾਉਣ ਦਾ ਮੌਕਾ ਮਿਲਿਆ ਤਾਂ ਉੱਥੇ ਮਿਲਦੇ ਆ ਕਈ ਬੰਦੇ, ਬਾਈ ਮੈਂ ਲਿਖ- ਲਿਖਦਾ ਬਹੁਤ ਵਧੀਆ ਸੀ, ਮੈਂ ਮ- ਗਾਉਣਾ ਚਾਹੁੰਦਾ ਸੀ ਜਾਂ ਮੈਂ ਕਿਸੇ ਪਰਚੇ 'ਚ ਫਸ ਗਿਆ।
ਅੱਛਾ, ਰਿਐਲਿਟੀ 'ਚ ਤੁਸੀਂ ਮਤਲਬ ਜੇਲ੍ਹ ਗਾ ਜਾਣ ਦਾ, ਮਤਲਬ ਗਾ- ਗਾਣ ਦਾ?
ਨਹੀਂ, ਪ੍ਰੋਗਰਾਮ ਲਾ ਕੇ ਆਇਆ ਦੋ ਵਾਰੀ, ਹਾਂ ਪ੍ਰੋਗਰਾਮ ਲਾ ਕੇ ਆਇਆ। ਤਾਂ ਉੱਥੇ ਜਦੋਂ ਥੋੜਾ ਬਹੁਤ ਉਹਨਾਂ ਨਾਲ ਗੱਲ ਕਰਨ ਦਾ ਮੌਕਾ ਮਿਲਿਆ ਤਾਂ ਉਹ ਆ ਆ ਕੁਛ ਪਹਿਲੀ ਵਾਰੀ ਹੋਇਆ ਵੀ ਜਿਹੜੀ ਇਦਾਂ ਦੀ ਸਟੋਰੀ ਹੈ, ਹੈਗੇ ਇਦਾਂ ਦੇ ਪਾਤਰ ਜੇਲ੍ਹਾਂ 'ਚ ਬੈਠੇ ਆ, ਤਾਂ ਉਸ ਹਿਸਾਬ ਨਾਲ ਬਹੁਤ ਵਧੀਆ। ਬਾਕੀ ਕਾਪੀਰਾਈਟ ਦਾ ਜਿਹੜਾ ਇਹਨਾਂ ਨੇ ਗੱਲ ਕੀਤੀ ਉਹ ਬਹੁਤ ਵਧੀਆ, ਤੇ ਜਿਹੜਾ ਪਹਿਲੀ ਵਾਰੀ ਹੋਇਆ ਵੀ ਕੰਪਨੀ ਵਾਲਾ ਬਾਈ ਗੁਰਨਾਮ ਸਿੱਧੂ, ਉਹਨਾਂ ਨੂੰ ਪੋਜ਼ਿਟਿਵ ਵਿਖਾਇਆ ਗਿਆ।
ਤੁਸੀਂ ਬੜੇ ਪੁਰਾਣੇ ਸਿੰਗਰ ਹੋ, ਉਸ ਸਮੇਂ ਤਾਂ ਚੀਜ਼ਾਂ ਹੁੰਦੀਆਂ ਨਹੀਂ ਸੀ, ਅੱਜ ਚੀਜ਼ਾਂ ਜ਼ਿਆਦਾ ਜਿਹੜੀਆਂ ਸਿੰਗਰਾਂ ਤੇ ਹੈਵੀ ਹੁੰਦੀਆਂ ਨੇ। ਇਨਸਾਫ ਸਿੰਗਰ ਕਈ ਕੇਸ ਵੀ ਲਾ ਕੇ ਸ਼ਾਇਦ ਇਹਨਾਂ ਚੀਜ਼ਾਂ ਪਿੱਛੇ ਲੜ ਵੀ ਰਹੇ ਨੇ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਹੋ ਰਿਹਾ। ਹੁਣ ਐ ਨਾ ਪ੍ਰਸਾਰ ਵੱਧ ਗਿਆ, ਮ, ਜਿਹੜਾ ਸੋਸ਼ਲ ਮੀਡੀਆ ਆ ਗਿਆ, ਹੋਰ ਕਈ ਕੁਝ ਡਿਜੀਟਲ ਮੀਡੀਆ ਆ ਗਿਆ, ਤਾਂ ਹੁਣ ਵੱਧ ਹੋ ਗਿਆ, ਵੱਧ ਹੋ ਗਿਆ। ਲੀਕ ਛੇਤੀ ਹੁੰਦੀ, ਚੋਰੀ ਛੇਤੀ ਹੁੰਦਾ।
ਦਰਸ਼ਕਾਂ ਨੂੰ ਕੀ ਕਹਿਣਾ ਚਾਹਦੇ ਮੂਵੀ ਬਾਰੇ?
ਮੈਂ ਕਹਿੰਦਾ ਵੇਖਿਓ, ਜ਼ਰੂਰ ਦੇਖਿਓ, ਤੁਹਾਨੂੰ ਐ ਪਤਾ ਲੱਗੂਗਾ ਵੀ ਜਿਹੜਾ ਇੱਕ ਸਟੇਜ ਵਾਲੇ ਸਿੰਗਰ ਦੇ ਪਿੱਛੇ ਦੀ ਸਟੋਰੀ ਕੀ ਜਾਂ ਇੱਕ ਸਥਾਪਿਤ ਸਿੰਗਰ ਤੋਂ ਪਹਿਲਾਂ ਉਹਦੀ ਜ਼ਿੰਦਗੀ ਕੀ ਹੁੰਦੀ ਹੈ, ਉਹ ਦੇਖਣੀ ਚਾਹੀਦੀ ਹੈ ਬਹੁਤ ਵਧੀਆ।